ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਜਪੁਰੇ ਕਿਸਾਨ ਮੇਲੇ ਦਾ ਅੱਜ ਦੂਸਰਾ ਦਿਨ ਹੈ। ਉਹ ਤੁਹਾਨੂੰ Kisan Mela ਦਿਖਾਉਂਦੇ ਹਾਂ ਅੱਜ ਜ਼ਿਮੀਂਦਾਰਾਂ ਦਾ। ਦੇਖਦੇ ਹਾਂ ਨਵੀਆਂ ਨਵੀਆਂ ਚੀਜ਼ਾਂ। ਅੱਜ ਕਰਦੇ ਹਾਂ ਸ਼ੁਰੂਆਤ। ਅੱਜ ਦੂਸਰਾ ਦਿਨ ਹੈ ਕਿਸਾਨ ਮੇਲੇ ਦਾ। ਪਰ ਬਣੀ ਨਹੀਂ ਹਲੇ। ਸੋਨਾਲੀਕਾ ਵਾਲਿਆਂ ਦਾ ਬੜਾ ਟਰੈਕਟਰ ਖੜਾ ਬਾਈ। ਸਾਰੇ ਹੁਣ ਕੈਮਰੇ ਕੱਢੀ ਫਿਰ ਰਹੇ ਆ। ਇਹ ਸੋਨਾਲੀਕਾ ਵਾਲਿਆਂ ਦਾ 75 HP tractor ਹੈ ਜੀ। ਤਗੜਾ ਟਰੈਕਟਰ ਹੈ ਵੀ ਪੂਰਾ। Low high medium. ਇਹ 65 ਹੈ ਟਾਈਗਰ ਸੀਰੀਜ਼। ਵਧੀਆ ਲੈ ਮੇਰੀ ਬਣਾਈ ਮਾੜੀ ਜੀ। ਇਹਦੇ ਵੀਡੀਓ ਚੱਲ ਰਹੀ, ਵੀਡੀਓ ਚੱਲ ਰਹੀ ਹੈ, ਤੂੰ ਬਣਾ, ਦੇਖਦੇ ਹਾਂ। 5 ਸਾਲ ਦੀ ਗਾਰੰਟੀ ਹੈ ਇਹਦੀ, 5 ਸਾਲ ਦੀ ਵਾਰੰਟੀ। ਇਹ ਸਿਕੰਦਰ ਸੀਰੀਜ਼, ਇਹ ਸਿਕੰਦਰ ਸੀਰੀਜ਼ ਦਾ 60 ਟਰੈਕਟਰ ਹੈ। ਇੱਧਰ ਦੇਖੋ ਜੀ, ਇਹ 75 ਹੈ, ਇਹਨੇ 750 ਹੈ। ਟਾਰਕ ਪਲੱਸ 235 ਟਾਰਕ ਹੈ ਇਹਦਾ ਵੀ, 4x4। ਇਹ 750 ਹੈ, 4x4। Sonalika ਦੀ ਨਵੀਂ ਸੀਰੀਜ਼।
ਬਹੁਤ ਬਹੁਤ ਸਵਾਗਤ ਹੈ ਸਾਰੇ ਕਿਸਾਨ ਭਰਾਵਾਂ ਦਾ ਕਿਸਾਨ ਮੇਲੇ ਤੇ ਆਉਣ ਤੇ ਸੋਨਾਲੀਕਾ ਦੀ ਸਮੁੱਚੀ ਟੀਮ ਵੱਲੋਂ ਤੁਹਾਨੂੰ ਜੀ ਆਇਆਂ ਨੂੰ।
ਇਹ ਟਾਈਗਰ 55 ਹੈ ਜੀ। ਇਹ ਟਾਈਗਰ ਸੀਰੀਜ਼ ਦਾ 55, 4x4, 4x4।
ਤੁਹਾਡੀ ਮਨਪਸੰਦ ਦਾ ਟਰੈਕਟਰ, ਸਾਰੀ ਰੇਂਜ ਟਰੈਕਟਰ ਤੁਹਾਡੀ ਸੇਵਾ 'ਚ ਇੱਥੇ ਹਾਜ਼ਰ ਕੀਤੇ ਗਏ ਨੇ। ਜਿਹੜੇ ਵੀ ਟਰੈਕਟਰ ਕੋਲ ਤੁਸੀਂ ਆਓਗੇ, ਸਾਡੇ ਇੰਜੀਨੀਅਰ ਸਾਹਿਬ ਤੁਹਾਨੂੰ ਡਿਟੇਲ ਪੂਰੀ ਜਾਣਕਾਰੀ ਦੇਣਗੇ, ਜੋ ਵੀ ਤੁਹਾਡੇ ਸਵਾਲ ਹੋਣਗੇ ਉਹਨਾਂ ਦੇ ਜਵਾਬ ਦੇਣਗੇ।
ਵੀਰੇ, ਲੋ ਹਾਈ ਮੀਡੀਅਮ ਹੈ, ਲੋ ਹਾਈ ਮੀਡੀਅਮ।
ਤੇ ਅੱਜ ਇੱਕ ਮਹਾ ਟਰੈਕਟਰ ਅਸੀਂ ਸ਼ਾਮਲ ਕੀਤਾ, ਨੰਬਰ 1 ਤੇ ਡਿਸਪਲੇ ਕੀਤੇ ਗਏ ਜੀ। ਇਹ ਸਪੀਡ ਹੈ, 20 ਦੀ ਸਪੀਡ ਹੈ ਤੇ 21 ਦੀ ਸਪੀਡ ਹੈ ਤੇ ਮਡਗਾਰਡ ਹੈ ਜਿਹੜਾ ਲੱਗਿਆ ਹੋਇਆ ਟਾਇਰਾਂ ਤੇ ਅਲੱਗ ਬ੍ਰੇਕਾਂ ਦਾ ਸਿਸਟਮ
ਇਹ ਟਾਈਗਰ ਹੈਗਾ 745, ਇਹ ਵੀ 4x4 ਹੈ ਜੀ। ਇਹ ਲੋ ਹਾਈ ਮੀਡੀਅਮ ਹੈਗਾ, ਲੋ ਹਾਈ ਹੈ।
ਬਾਈ, ਇਹ ਵੀ ਲੋ ਹਾਈ ਮੀਡੀਅਮ ਹੈ, ਲੋ ਹਾਈ ਮੀਡੀਅਮ ਹੈ ਜੀ ਇਹ ਵੀ। ਲੋ ਹਾਈ ਮੀਡੀਅਮ 745 ਟਾਈਗਰ। ਇਹ 18 4 30 ਦਾ ਕਮਾਂਡਰ, 18 4 30 ਦਾ ਕਮਾਂਡਰ, ਬਿਆਸ ਟਾਇਰ ਹੈ ਇਹ ਵਾਲਾ। BKT ਦਾ ਸ਼ੋਰੂਮ ਖੜਿਆ BKT ਦੀ ਸਟਾਲ ਤੇ। ਇਹ BKT ਦਾ 16 9 28 ਦਾ ਰੇਡੀਅਲ ਹੈ। ਉਹ 15 9 28 ਦਾ ਰੇਡੀਅਲ, ਨਵੀਂ ਸੀਰੀਜ਼ ਆਈ। BKT ਵੀ ਵਧੀਆ ਏ। ਇਹ ਫਰੰਟ ਟਾਇਰ ਆ ਸਾਰੇ। ਆਹ ਟਾਇਰ ਆ ਜੀ ਜੇ 15 12 15.5। ਮੂਹਰਾ ਟਾਇਰ ਪਾਣੇ ਨੂੰ ਹੈ, ਮੁਰਲੇ ਟਾਇਰ ਇਹ, ਮੁਰਲੇ ਟਾਇਰ ਇਹ, ਮੁਰਲੇ, ਇਹ ਸਾਰੇ ਮੁਰਲੇ ਟਾਇਰ ਹੈ। ਉਹ ਪਰਲੀ ਸਾਈਡ ਲੱਗੀ ਹੋਈ ਗੁੱਡੀਆਂ ਵਾਲੇ ਵਧੀਆ ਦਾ। ਆਇਆ BKT ਦਾ ਬਹੁਤ ਬੜਾ ਟਾਇਰ। BKT ਦਾ ਕਿੰਨਾ ਇਹ? 57।
ਇਹ ਪਵਾ ਲਿਆ ਆਪਣੇ ਟਰੈਕਟਰ ਵਾ।
ਆਹ ਪਵਾਉਣਾ, ਆਹ ਟਾਇਰ ਪਾਉਣਾ, ਆਹ ਟਾਇਰ ਪਾਉਣਾ ਅਸੀਂ ਟਰੈਕਟਰ 'ਚ। 57 ਇੰਚੀ ਰਿਮ ਇਹਦਾ। ਬਾਬੇ ਉਹ ਦੇਖੋ ਕਿੱਡੀ ਗੁੱਡੀ, ਹੱਥ ਪੈ ਜਾਂਦਾ ਪੂਰਾ ਗੁੱਡੀ 'ਚ ਬੰਦਾ। ਕਿਆ ਮੇਰੀ ਬਣਾਈ ਵੀਡੀਓ ਦੇਖੀ ਜੇ? ਫੜੀ ਫੜੀ ਦੂਰ ਤੇ ਬਣਾ। ਇੰਨਾ ਇੰਨਾ ਚੌੜਾ ਟਾਇਰ, ਇੰਨਾ ਚੌੜਾ ਟਾਇਰ, ਪੂਰਾ ਹੱਥ ਪੈ 5 ਗਿੱਠ ਚੌੜਾ, 5 ਗਿੱਠ ਚੌੜਾ।
ਰਣਜੀਤ ਨੂੰ ਭੇਜ ਦੇ ਬੜੇ ਟਾਇਰ ਦੀ ਫੋਟੋ।
40 0 57 ਇੰਚੀ ਰਿਮ ਹੈ। ਖਿੱਚੋ ਫੋਟੋ, ਫੋਟੋ ਖਿੱਚੀ ਇੱਕ ਵਾਰੀ।
ਚੱਲ ਅੱਗਾ ਚੱਲ ਉਹ ਟਾਇਰ।
ਇਹ ਹੈ ਜੀ 17 9 28 ਦਾ BKT ਦਾ ਟਾਇਰ। ਇਹ ਵਾਲਾ ਟਾਇਰ ਪਸੰਦ ਕਰਿਆ ਆਪਾਂ ਨਾ ਅਰਜਨ 605 ਵਾਸਤੇ। ਮੂਰੇ ਪਾਉਂਗੇ 11 16, ਮੂਰੇ ਪਿਆ। ਆਪਾਂ ਟੀ ਗੁੱਡੀ ਨਹੀਂ ਪਾਣੀ ਆ, ਉਹ ਦੂਏ ਵਾਲਾ ਪਾਉਂਗੇ, ਸੋਹਣਾ ਲੱਗ ਰਿਹਾ। ਜਾਂ ਦੇਖਾਂਗੇ 11 16 ਟੀ ਗੁੱਡੀ ਪਾਉਂਗੇ। ਟੀ ਗੁੱਡੀ ਪਾਣੀ ਹੈ? ਟੀ ਗੁੱਡੀ, ਟੀ ਗੁੱਡੀ ਠੀਕ ਹੈ। ਟੀ ਗੁੱਡੀ ਪਾਏਂਗੇ, ਪਿੱਛਾ ਪਾਏਂਗੇ ਟੀ ਮੂਰਾ BKT ਮੂਰਾ। ਤੂੰ ਤਾਂ ਫਿਰ ਉਹ ਪਾ ਲਈ,
ਉਹ ਬੜਾ ਟਾਇਰ ਪਵਾਏਂਗੇ।
ਤੂੰ 1000 16 ਪਾਈ, 1000 16। ਮੈਂ ਪਾਉਂਗਾ 11 16। 15 9 28 ਪਾਉਂਗੇ ਪਿੱਛਾ, ਮੈਂ ਪਾਉਂਗਾ 17 9 28। ਕਰਾਏਂਗੇ, ਦੇਖेंगे, ਧੰਨ ਧੰਨ ਕਰਾਏਂਗੇ ਪੂਰੀ। ਗਰਮੀ ਬਹੁਤ ਜ਼ਿਆਦਾ, ਗਰਮੀ ਬਹੁਤ ਗਰਮੀ ਹੈ।
ਮੇਲੇ ਦਾ ਆਨੰਦ ਲਓ, ਆਨੰਦ ਆ ਰਿਹਾ ਮੇਲੇ ਦਾ। ਲੋ ਜੀ ਮਿੱਤਰੋ, ਖੇਤੀਬਾੜੀ ਦੇ ਇੰਪਲੀਮੈਂਟ ਆ ਗਏ, ਤੋਤੇ ਆ ਗਏ, ਪੰਜ ਤੋਤੇ ਆ, ਜ਼ਮੀਨ ਪਾੜੂ ਤੋਤੇ ਹੁੰਦੇ। ਸੰਗਰੀ ਵਾਲਿਆਂ ਦਾ, ਸਰਵਣ ਸੰਗਰੀ ਵਾਲਿਆਂ ਦੇ ਇੰਪਲੀਮੈਂਟ ਆਏ ਵੇ ਸਾਰੇ, ਸਰਵਣ ਸੰਗਰੀ ਵਾਲਿਆਂ ਦੇ ਸਾਰੇ ਇੰਪਲੀਮੈਂਟ ਇਹ। ਜਿੰਦਰਾ, ਹਲ, ਤੋਤੇ, ਕਰਾ, ਹੈਰੋਂ, ਪਲਾਓ, ਉਹ ਡਿਸਕਾਂ ਆ ਗਈਆਂ, ਕਈ ਤਰ੍ਹਾਂ ਦੀਆਂ ਡਿਸਕਾਂ ਏ, ਫੋਲਡੇਬਲ ਹਲ ਹੈ ਇਹ ਇਹਨਾਂ ਦਾ ਜਿੰਦਰਾ। ਆਹ ਦੇਖ ਹੈਰੋਂ 8-8 ਦੀ, ਮੈਂ ਕਹਿੰਦਾ 8-8 ਦੀ, ਸਰਵਨ ਵਾਲਿਆਂ ਦੀ 8-8 ਦੀ ਹੈਰੋਂ ਆ ਇਹ।
ਕਿਆ ਰੇਟ ਲਾਇਆ?
ਸਰਵਨ ਵਾਲਿਆਂ ਦੀ 8-8 ਦੀ ਤਾਂ ਲਾਇਆ ਵਾ 1 ਲੱਖ ਰੁਪਏ ਦੀ ਹੈਰੋਂ ਆ ਜੀ ਇਹ। 1, 2, 3, 4, 5, 6, 7, 8, 9 9 ਦੀ ਹੈ ਜੀ, ਸੌਰੀ 9 9 ਦੀ ਹੈ, 9 9 ਦੀ ਹੈ। 8 ਕੁਆਂਟਲ ਦੀਆਂ ਤਵੀਆਂ ਇਹ, 8 ਕੁਆਂਟਲ ਦੀਆਂ। 9 9 ਦਾ ਸੈੱਟ ਹੈ ਇਹ ਸਰਵਣ ਸੰਗਰੀ ਵਾਲਿਆਂ ਦਾ।
ਨਾ, 8 8।
9 ਦਾ ਆ ਯਾਰ, ਆਹ ਤਵੀ ਨੂੰ ਕੌਣ ਗਿਣੂਗਾ, ਪਰਾਂ ਗਿਣ 9 ਦਾ।
8 8।
ਇਹ ਆ ਦੇਖ, ਇਹ 1,57,000 ਦੀਆਂ, 1,57,000 ਦੀਆਂ, 3000 ਰੁਪਏ ਮੇਲੇ ਦਾ ਡਿਸਕਾਊਂਟ ਆਈ ਇਹਦੇ ਪਾ। ਸਰਵਣ ਵਾਲਿਆਂ ਦੇ ਸੰਦ ਦਾ ਹੈ ਤਾਂ ਵਧੀਆ ਵੈਸੇ। ਲੈਣੀਆਂ ਹੈ ਹੈਰੋਆਂ, ਕਰਾ ਦਈਏ ਬੁੱਕ? ਇਹ ਲੈ ਲੈ ਯਾਰ, ਮੈਂ ਤਾਂ ਕਹਿੰਦਾ farm 60 ਵਾਸਤੇ ਤਾਂ ਇਹ ਠੀਕ ਹੈ। ਖਿੱਚ ਲੂਗਾ ਟਰੈਕਟਰ, ਖਿੱਚ ਲੂਗਾ farm, ਚੱਲ ਲੈ ਜੀਪ ਕਢਾ ਦੇਣੀ ਨਾ। ਗੱਡੀਆਂ ਤਵੀਆਂ, ਇਹ ਤਾਂ ਉਹ ਗੱਲ ਹੋ ਗਈ ਵੀ ਅੱਜ ਗੁਆਂਢੀਆਂ ਦੀਆਂ ਬੱਟਾਂ ਵੀ ਢਾਉਂਗੇ ਹੈਂ। ਸਰਵਣ ਵਾਲਿਆਂ ਦੀ ਆ ਹਾਈਡ੍ਰੋਲਿਕ ਹੈਰੋਂ। ਲੋ ਜੀ, ਅੱਗੇ ਆ ਗਿਆ super seeder, rotavator, super seeder, ਖੇਤਾਂ ਦੇ ਰਾਜੇ। ਨਿੰਬੂ ਪਾਣੀ ਪੀ ਲੈਂਦੇ ਯਾਰ ਥੋੜ੍ਹਾ ਜਿਹਾ ਨਿੰਬੂ ਪਾਣੀ, ਗਰਮੀ ਬਹੁਤ ਹੈ, ਨਿੰਬੂ ਪਾਣੀ ਪੀਆ ਜਾਏ। ਫੇਰ ਆਉਂਗੇ ਬੀਜਾਂ ਵਾਲੀ ਸਾਈਡ ਨੂੰ, ਪਰਲੀ ਸਾਈਡ ਬੀਜਾਂ ਮੂਰੀਆਂ। ਸੁਪਰ ਸੀਡਰ ਹੈ ਸਰਦਾਰ ਸੁਪਰ ਸੀਡਰ। ਆਹ ਲੋ ਜੀ, ਆਹ ਹੈ ਸੁਪਰ ਸੀਡਰ ਦਾ ਅੰਦਰ ਵਾਲਾ ਸੈੱਟ ਜਿਹੜਾ ਵੇਲਣੇ ਬੰਦਾ। ਹਾਂ ਵੀਰੇ, ਹਟੀ ਮਾੜਾ ਜਿਹਾ ਯਾਰ। ਇਹ ਆ ਗਰਾਰੀ ਸਿਸਟਮ ਸੁਪਰ ਸੀਡਰ ਦਾ ਬੜੀਆਂ ਇਹ ਸੁਪਰ ਸੀਡਰ ਦਾ ਜੀ ਸਾਈਡ ਵਾਲਾ ਸੈੱਟ ਆ ਜਿਹੜਾ ਪਿੱਛੇ ਵਾਲਾ ਨਹੀਂ ਵੇਲਣਾ ਚੱਲਦਾ, ਅੰਦਰ ਵਾਲਾ ਉਹ ਵਾਲਾ। ਇਹ ਬੜਾ ਗੇਅਰਾਂ ਦਾ ਸਿਸਟਮ ਕਰਿਆ ਵਾ, 1, 2, 3, 4, 5 ਗੇਅਰ ਲਾਏ ਨੇ।
ਭੈਣ ਜਦੋਂ ਗਿੜੇ ਨਹੀਂ ਰਿਹਾ ਟਰੈਕਟਰ।
ਗਿੜੂਗਾ ਕਿਸ ਤਰ੍ਹਾਂ ਲੋਕ ਭੈਣ ਜੋਗੇ ਜਾਮ ਹੋਇਆ ਪਿਆ। ਦੇ ਗੇੜਾ ਜ਼ੋਰ ਦੇ, ਟਾਈਟ ਕਰਿਆ ਪਿਆ ਰੇ ਤਾਂ।
ਇਹ ਸਾਈਡ ਵਾਲਾ ਗੇਅਰ ਹੈ ਜੀ, ਰੂਟਾਵੇਟਰ ਦਾ ਸਾਈਡ ਵਾਲਾ ਸੈੱਟ ਹੈ ਰੂਟਾਵੇਟਰ। ਹਾਂ, ਇਹ ਹੁੰਦਾ ਸਾਈਡ, ਜਿਹੜੇ ਸਾਈਡ ਵਾਲੀਆਂ ਗਰਾਰੀਆਂ ਜਾਂਦੀਆਂ। ਇਹ ਆ ਰੂਟਾਵੇਟਰ 9 ਫੁੱਟਾ। ਇਹ ਚਰੀ ਵਾਲਾ ਕਟਰ ਆ ਗਿਆ, ਚਰੀ ਵੱਢਣ ਵਾਲਾ, ਚਰੀ ਵਾਲਾ ਆ ਗਿਆ।
ਚਰੀ ਕਣਕ ਕੁਣਕ ਸਭ ਕੁਝ ਵੱਡਾ ਆਇਓ।
ਨਾ ਚਰੀ ਦਾ, ਕੱਲਾ ਚਰੀ ਦਾ ਹੀ ਆ ਬਸ। ਚਰੀ ਕਟਰ ਹੈ ਜੀ, ਚਰੀ ਦਾ ਹੈ ਜੀ, ਸੌਰੀ ਕਣਕ ਵਾਲਾ। ਇਹ ਆ ਚਰੀ ਵਾਲਾ, ਮੱਕੀ ਚਰੀ ਵਾਲਾ ਇਹ ਆ ਜੀ। ਆਹ ਦੇਖੋ ਕਣਕ ਕੇਰਨੇ ਵਾਲਾ ਜੁਗਾੜ ਨਵਾਂ, ਨਾਲੇ ਜਿਹੜਾ ਜਿਹੜਾ ਜੀਰੀ ਦੇ ਜੁੰਡ, ਹਾਂ ਜੀਰੀ ਦੇ ਜੁੰਡਿਆਂ 'ਚ ਜਿਹੜਾ ਕੇਰਦੇ ਆ ਕਣਕ, ਉੱਪਰ ਆਹ ਪਰਾਲੀ ਦਾ ਫੂਸ ਜਿਹਾ ਵੜ ਦਿੰਦਾ।
ਅੱਛਾ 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 ਜੀ, ਇਸਤਰੀ ਬਸ।
ਇਹਦੇ 'ਤੇ ਵੀ ਡਰਿਲ ਆ ਗਈ। ਪੀਯੂ ਸੀਡ ਹੈ ਇਹ, ਪੀਯੂ ਸੀਡ, ਪਿਓ ਪੇ ਸੀਡ। ਇਹ ਆ ਗਈ ਜੀ ਆਪਣੀ ਡਰਿਲ, ਜਿਹੜੀ ਗ੍ਰੀਨ ਫਾਰਮਿੰਗ ਕਹਿੰਦੇ ਜਿਹਨੂੰ, ਉਹ ਹੈ ਇਹ ਸਿਸਟਮ। ਜੀਰੀ ਵਾਲੇ ਕਚਰਿਆਂ 'ਚ ਆਈ ਡਰਿਲ ਕਰ ਦਿੰਦੇ ਆ ਬਸ। ਇਹ ਜ਼ੀਰੋ ਡਰਿਲ ਆ ਗਈ ਜੀ ਆਪਣੀ। ਇਹ ਆ ਗਈ 1 2 3 11 ਟੈਨ ਹੈ ਇਹ, 11 ਟੈਨ ਦੀ ਜ਼ੀਰੋ ਡਰਿਲ। ਇਹ ਆਪਣੇ ਬੇਲਰ ਹੈ ਜੀ, ਇੱਧਰ ਬੇਲਰ ਲੱਗਿਆ ਹੋਇਆ, ਬੇਲਰ। ਧੁੱਪਾਂ ਬਹੁਤ ਹੈ। ਜਗਜੀਤ ਵਾਲਿਆਂ ਦੇ ਸੁਪਰ ਸੀਡਰ ਹੈ, ਐਗਰੀ ਜ਼ੋਨ ਵਾਲਿਆਂ ਦਾ ਬੇਲਰ ਹੈ, ਐਗਰੀ ਜ਼ੋਨ ਵਾਲਿਆਂ ਦਾ ਬੇਲਰ, ਅੱਗੋਂ ਵਾਲਿਆਂ ਦਾ ਬੇਲਰ। ਇਹ ਜੀ PDC ਵਾਲਿਆਂ ਦੇ ਆ ਗਏ ਸੁਪਰ ਸੀਡਰ, ਇੱਥੇ ਤੱਕ ਪਹੁੰਚਾ ਤੇ ਚੜਾ ਤੇ ਕੋਠਿਆਂ ਤੱਕ ਸੁਪਰ ਸੀਡਰ। PDC ਵਾਲਿਆਂ ਦੇ ਸੁਪਰ ਸੀਡਰ ਸਾਰੇ ਹੀ। ਇੱਧਰ ਐਗਰੀ ਜ਼ੋਨ ਵਾਲਿਆਂ ਦੇ ਇੰਪਲੀਮੈਂਟ ਆ ਸਾਰੇ। ਇਹ ਪਤਾ ਨਹੀਂ ਕੀ ਜੁਗਾੜ ਹੈ, ਵੈਜ ਸੀਡ ਲੋਡਰ ਟੈਂਪਰ ਘੁਮਾਣ ਸੀਡ ਨਾਗਰਾ। ਇਹ ਤਾਂ ਕਣਕਾਂ ਦੇ ਬੀਜ ਹੈ, ਸੀਡ ਹੈ।
ਜੀ ਆਇਆਂ ਨੂੰ। ਹਲ ਕੋਲ ਵੇਖਿਓ। ਦਸ਼ਮੇਸ਼, ਦਸ਼ਮੇਸ਼ ਵਾਲਾ ਦਾ ਰੂਟਾਵੇਟਰ ਹੈ, ਦਸ਼ਮੇਸ਼ ਏਸੀ ਕੈਬਨ। ਦਸ਼ਮੇਸ਼ ਵਾਲਿਆਂ ਦਾ
ਸਾਨੂੰ ਆਨਲਾਈਨ ਮਾਰਕੀਟਿੰਗ ਦੇ ਫ੍ਰੀ ਉਹ ਦੱਸਣਗੇ।
ਰੀਪਰ।
ਕੱਲ੍ਹ ਤੋਂ ਦੇਖ ਰਹੇ ਹੋ, ਅੱਜ ਦੂਸਰਾ ਦਿਨ ਆ। ਸੋ ਬਹੁਤ ਹੀ ਕਿਸਾਨੀ ਨੂੰ ਉੱਪਰ ਚੱਕਣ ਲਈ ਹਰ ਟੈਕਨੀਕਲ ਪੁਆਇੰਟ ਤੇ ਵਰਕ ਕੀਤਾ ਪ੍ਰਬੰਧਕਾਂ ਨੇ।
ਹਰ ਇੱਕ ਮਿੰਟ।
ਸੋ ਤੁਹਾਡੇ ਦਰਮਿਆਨ ਸਾਡੇ ਸਤਿਕਾਰਯੋਗ ਸਰਦਾਰ ਅਵਜਿੰਦਰ ਸਿੰਘ ਜੀ ਸੰਘਾ।
ਅਰਜਨ ਸਟਾਲ ਤੇ ਆ ਗਏ। ਅਰਜਨ 655, ਟਰੈਕਟਰਾਂ ਦਾ ਰਾਜਾ। ਸਟੈਂਡਰਡ ਆਇਆ ਜੀ, ਸਟੈਂਡਰਡ। ਸਟੈਂਡਰਡ ਦੀਆਂ ਕੰਬਾਈਨਾਂ, ਟਰੈਕਟਰ ਵਾਲੀ ਕੰਬਾਈਨ ਵੀ ਹੈ ਸਟੈਂਡਰਡ ਦੀ। ਹਾਰਵੈਸਟਰ, ਸਟੈਂਡਰਡ ਹਾਰਵੈਸਟਰ ਇੱਧਰ। ਸਟੈਂਡਰਡ 460। ਕਰਤਾਰ 75 HP, K75। Kartar ਵਾਲੇ ਦਾ ਵੀ ਤਕੜਾ ਹੋਵੇ ਟਰੈਕਟਰ ਹੈ। BKT ਦੇ 18030 ਦੇ ਟਾਇਰ ਹੈ ਇਹ 'ਚ।